ਮਾੜੀ ਮੋਟੀ ਸ਼ਰਮ ਕਰ ਲੈਂਦੇ ਕਿ ਕੀ ਕਰਵਾਉਣ ਲੱਗੀ ਆ ਮੈਂ।
ਉਹ ਚੰਗਾ ਭਾਜੀ।
ਚੰਗਾ ਭਾਜੀ।
ਐਵੇਂ ਸਾਡੇ ਘਰ ਆ ਕੇ ਲੜਾਈ ਰਹਿ ਪੈਂਦੇ ਕਰਨਾ।
ਸਾਡਾ ਘਰ ਜਾੜਨ ਲੱਗੇ ਤੁਸੀਂ। ਉਹਨੇ ਵਿਚਾਰੀ ਨੇ ਕੀ ਕਰਨਾ ਇਕੱਲੀ ਨੇ ਉਹਨੂੰ?
ਘਰ ਉੱਜੜ ਲਿਆ ਤੁਹਾਡਾ, ਚੰਗੇ ਭਲੇ ਹੋ ਤੁਸੀਂ। ਉੱਜੜ ਚੱਲੇ ਘਰ ਤੇ ਸਾਡਾ ਉਜਾੜ ਕੇ ਰੱਖਤਾ ਤੁਸੀਂ।
ਚੰਗੇ ਭਲੇ। ਉਹ ਅਸੀਂ ਤੇ ਚੰਗੇ ਭਲੇ ਹੁਣ ਆਈਆਂ, ਰੱਬ ਨੇ ਸਾਡੀ ਬਾਂਹ ਫੜੀ ਆ।
ਪੁੱਤ, ਮੈਨੂੰ ਸਾਰਾ ਹੀ ਪਤਾ ਸੀ, ਪਰ ਇਹ ਸੀ ਵੀ ਮੈਂ ਆਖਿਆ ਦੋਵਾਂ ਭਰਾਵਾਂ 'ਚ ਫਿੱਕ ਪਊਗੀ। ਦਲਜਿੰਦਰ ਨਾਲ ਮੈਂ ਗੱਲ ਕੀਤੀ ਸੀ, ਅਸੀਂ ਦੋਵਾਂ ਜਣੀਆਂ ਢੱਕਣ ਢੱਕ ਲਿਆ ਵੀ ਚੱਲ ਨਾ ਇਹਨਾਂ ਦੀ ਲੜਾਈ ਆਪੋ 'ਚ ਹੋਏਗੀ, ਪਰ ਮੈਨੂੰ ਨਹੀਂ ਪਤਾ ਲੱਗਾ।
ਮੰਮੀ, ਤੁਸੀਂ ਤੇ ਢੱਕਣ ਢੱਕ ਲਿਆ, ਜੇ ਅੱਗੇ ਤੋਂ ਫੇਰ ਇਦਾਂ ਦਾ ਕੰਮ ਕਰਵਾ ਦਿੰਦੇ, ਫੇਰ ਲੱਭਣਾ ਨੀ ਤੈਨੂੰ ਪੁੱਤ।
ਬਥੇਰੀ ਕੀਤੀ ਸੀ ਇਹਦੀ ਮੈਂ, ਤੂੰ ਫਿਕਰ ਨਾ ਕਰ, ਬੜੀ ਕੀਤੀ ਸੀ।
ਇਹਨਾਂ ਨੂੰ ਲੱਗਣੀ ਆ ਕਿਤੇ ਇਹਨਾਂ ਨੂੰ।
ਭਰਾ ਦਾ ਹੀ ਦੁਸ਼ਮਣ ਬਣ ਗਿਆ, ਤੈਨੂੰ ਮਾਸਾ ਸ਼ਰਮ ਨਾ ਆਈ।
ਮੰਮੀ, ਮੇਰੀ ਸੁਣੋ ਗੱਲ, ਠੀਕ ਹੈ ਨਾ? ਲਵਲੀ, ਤੂੰ ਮੇਰੇ ਵਾਸਤੇ ਮਰ ਗਿਆ ਤੇ ਮੈਂ ਤੇਰੇ ਵਾਸਤੇ ਮਰ ਗਿਆ, ਠੀਕ ਹੈ ਨਾ? ਅੱਜ ਤੋਂ ਬਾਅਦ ਨਾ ਨਾ ਤੂੰ ਮੇਰੇ ਵੇਹੜੇ ਵੜੀ ਤੇ ਨਾ ਮੈਂ ਵੜਦਾ, ਠੀਕ ਹੈ ਨਾ? ਇਹ ਗੱਲ ਚੇਤੇ ਰੱਖੀਂ।
ਉਹ ਚੱਲ ਜਾ, ਜਾ ਆਪਣਾ ਕੰਮ ਕਰ ਜਾ ਕੇ।
ਤੈਨੂੰ ਮਾਸਾ ਸ਼ਰਮ ਨਹੀਂ ਆਈ ਕਿਤੇ ਵੀ ਮੇਰੀ ਵੀ ਫੈਮਿਲੀ ਹੈਗੀ ਆ, ਮੈਂ ਕਿੱਦਾਂ ਰਹੂੰਗਾ? ਜੇ ਮੈਨੂੰ ਕੋ ਹੋ ਜਾਂਦਾ, ਉਹਨਾਂ ਪਿੱਛੇ ਕੀ ਕਰਨਾ ਸੀ?
ਉਹ ਜਿਹੜੇ ਹੱਥ ਇਹਦੇ ਗਾੜੀ ਜੋੜਨ ਡਈ ਆ ਨਾ, ਉਹਦੇ ਗਾੜੀ ਜੋੜਨੇ ਸੀ ਜਿਹੜਾ ਆਇਆ ਸੀ। ਇਹ ਸ਼ੁਕਰ ਕਰ ਵੀ ਉਹ ਥਾਣੇ ਨਹੀਂ ਗਿਆ, ਨਹੀਂ ਤੇ ਜੇਲ੍ਹ ਚ ਹੋਣਾ ਸੀ ਐ ਵੇਲੇ ਨੂੰ ਤੂੰ।
ਮੈਂ ਤੇ ਸੋਚਿਆ ਸੀ ਤੁਹਾਨੂੰ ਚਾਹ ਪਾਣੀ ਪਿਆਲ ਦਿੰਨੀ ਆ, ਤੁਸੀਂ ਤੇ ਮੇਰੇ ਗਲ ਹੀ ਪੈ ਗਏ ਹੋ।
ਆ ਗਲ ਮੈਂ ਤਾਂ ਨਹੀਂ ਪਈ, ਆ ਤੁਸੀਂ ਇਦਾਂ ਦੀਆਂ ਗੱਲਾਂ ਕਰਨ ਡੇ ਜੇ। ਨਾਲੇ ਕੋਈ ਗੱਲ ਨਹੀਂ, ਚਾਹ ਪਾਣੀ ਮੈਂ ਉਧਰੋਂ ਪੀ ਕੇ ਆਈ ਆ ਤੇ ਮੈਨੂੰ ਦਲਜੀਤ ਨੇ ਘਰੋਂ ਨਹੀਂ ਕੱਢਿਆ ਹੈਗਾ। ਭਰਾ ਜਿਹੜੇ ਆ ਨਾ, ਉਹ ਭਰਾ ਹੀ ਰਹਿਣੇ ਆ, ਠੀਕ ਆ ਨਾ? ਤੁਸੀਂ ਆਪਣੇ ਕੰਮ ਨਾਲ ਹੀ ਕੰਮ ਰੱਖਿਆ ਕਰੋ।
ਹਾਏ ਹਾਏ, ਨੀ ਮੈਂ ਤੇ ਭੂੰਡਾਂ ਦੇ ਖੱਖਰ ਨੂੰ ਹੱਥ ਪਾ ਲਿਆ। ਮੈਂ ਤੇ ਇਹਨੂੰ ਛੇੜ ਕੇ ਨਾ ਫਾਹਾ ਹੀ ਲੈ ਲਿਆ। ਮੈਂ ਤੇ ਸੋਚਿਆ ਸੀ ਮੈਂ ਇਹਦੀ ਬੇਇੱਜ਼ਤੀ ਕਰਾਂਗੀ, ਇਹ ਤਾਂ ਉਲਟਾ ਮੇਰੀ ਬੇਇੱਜ਼ਤੀ ਕਰਕੇ ਚਲ ਗਈ ਆ।